ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਦਾ। ਮੇਰੀਆਂ ਆਈਆਂ ਹੋਈਆਂ ਨੇ ਜੀ ਨਣਦਾਂ। ਇਹ ਮੈਂ ਵੀਡੀਓ ਰਾਤ ਤੋਂ ਹੀ ਸ਼ੁਰੂ ਕਰੀ ਆ। ਮੈਂ ਦਿਨ ਦੇ ਵਿੱਚ ਬਸ ਅਸੀਂ ਗੱਪਾਂ ਸ਼ੱਪਾਂ ਮਾਰੀਆਂ, ਅਸੀਂ ਦਿਨ ਦੇ ਵਿੱਚ ਬਿਜੀ ਸੀਗੀਆਂ। ਦਿਨ ਦੇ ਵਿੱਚ ਅਸੀਂ ਆਪਣਾ ਗੱਲਾਂ ਬਾਤਾਂ ਲੱਗੀਆਂ, ਹਾਸੀਆਂ ਖੇਡੀਆਂ ਕੀਤੀਆਂ। ਮਿਲੋ ਜੀ ਤੁਸੀਂ ਮੇਰੀਆਂ ਨਣਦਾਂ ਨੂੰ ਤੇ ਬਣੇ ਰਹੋ ਜੀ ਮੇਰੇ ਵਲੌਗ ਦੇ ਨਾਲ।
ਕਿਵੇਂ ਹੋ ਤੁਸੀਂ ਸਾਰੇ ਜਾਣੇ? I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਮੇਰੇ ਆਏ ਆ ਦੋਨੋਂ ਭੂਜੀਆਂ ਔਰ ਮੰਮਾ ਬੈਠੇ हैं, ਹੈਲੋ ਕਹਿ ਰਹੇ ਆ ਭੂਜੀ। ਹੈਲੋ। और ਮੰਮਾ ਰੋਟੀ ਖਾ ਰਹੇ
ਅੱਜ ਆਈਆਂ ਹੋਈਆਂ ਭਾਈ ਮੇਰੀਆਂ ਨਣਦਾਂ, ਪਰ ਵਿਚਾਰੀਆਂ ਦੀ ਸੇਵਾ ਨਹੀਂ ਹੋਈ। ਬਹੁਤ ਮਨ ਦੁਖੀ ਜਿਹਾ ਹੋਇਆ। ਇਹ ਬਿਨਾਂ ਦੱਸੇ ਤੇ ਆ ਗਈਆਂ।
ਨਹੀਂ, ਸਾਡੀ ਬਹੁਤ ਸੇਵਾ ਹੋਈ, ਸਾਨੂੰ ਬਹੁਤ ਵਧੀਆ ਲੱਗਿਆ। ਸਾਨੂੰ ਇਹ ਨਹੀਂ ਹੁੰਦਾ ਕਿ ਹਾਂ ਹਾਂ ਆਹ ਚੀਜ਼ਾਂ ਚਾਹੀਦੀਆਂ ਨੇ, ਸਾਨੂੰ ਤਾਂ ਸਿਰਫ ਇੱਕ ਪਿਆਰ ਦੀ ਹੀ ਲੋੜ ਹੁੰਦੀ ਹੈ, ਜੋ ਸਾਨੂੰ ਭਾਬੀ ਕੋਲ ਬਹੁਤ ਮਿਲਦਾ।
ਹਾਂ, ਆ ਦੇਖੋ ਸਾਡੀ ਡੋਲ।
ਸਾਡੇ ਨਾਲ ਰੋਟੀ, ਅਸੀਂ ਲੱਗੇ ਹੋਏ ਡਿਨਰ ਕਰਨ।
अच्छा, चलो पार्टी पे जाते हैं। चलो चलो, डांस करो।
ਦੇਖੋ, ਮੈਂ ਕਿ ਜੀ ਲੱਗ ਗਿਆ ਪੁੱਤ ਤੇਰਾ? ਕਿੱਥੇ ਲੱਗਿਆ ਜੀ, ਫਿਰ ਆਏਂ ਦੱਸ। ਤੋਤੇ ਵਾਲੀ ਮਾਮੀ ਕੋਲ।
ਮੈਂ ਕੱਢ ਕੇ ਦੇ ਦਾਂ।
ਮੈਂ ਤੁਸੀਂ ਆਇਆ ਕਰੋਗੇ ਮੇਰੇ ਕੋਲ ਰਹਿਣ? ਹਾਂ। ਠੀਕ ਆ, ਆ ਜਾਇਆ ਕਰਿਓ, ਠੀਕ ਆ?
ਹਾਂਜੀ, ਠੀਕ ਹੈ।
ਹਾਏ, ਅਸੀਂ ਵੀ ਆ ਜਾਵਾਂਗੇ ਪੁੱਤ।
ਠੀਕ ਆ, ਠੀਕ ਹੈ। ਕੀ ਖੇਡੀ ਕੀਤੀ ਸੀ ਤੁਸੀਂ? ਬਹੁਤ ਸਾਰੀ ਕੀਤੀ ਸੀ। ਹੁਣ ਵੀ ਖੇਡਦੇ ਹੋ? ਕੀ ਖੇਡਦੇ ਹੋ? ਚੁੱਕਣ ਵਿੱਚ ਹੀ? ਚੁੱਕਣ ਵਿੱਚ ਹੀ ਖੇਡਦੇ।
ਸਾਰਿਆਂ ਨੂੰ ਦੇ ਦੇ ਆਹ ਟੌਫੀਆਂ, ਸਾਰਿਆਂ ਨੂੰ ਵੰਡ।
ਖਾ ਲਓ, ਖਾ ਲਓ, ਬਸ ਕਰੋ।
ਅਸੀਂ ਵੀ ਆਉਂਗੇ, ਠੀਕ ਆ?
ਅਗਲੀ ਵਾਰ ਤੋਂ ਕੁਝ ਨੂਰ ਨੂੰ ਵੀ ਲੈ ਕੇ ਆਇਓ ਨਾਲ, ਨੂਰ ਨੂੰ ਵੀ।
ਅਸੀਂ ਤੁਹਾਡੇ ਕੋਲ ਰਹਿਣ ਆਉਂਗੇ, ਸਾਨੂੰ ਰੱਖ ਲਓਗੇ ਫਿਰ ਤੁਸੀਂ?
ਹਾਂਜੀ।
ਹੈਂ?
ਕਿੰਨੇ ਦਿਨ?
ਬਹੁਤ ਦਿਨ। ਬਸ ਪੁੱਤ, ਬਸ। ਫਿਰ ਤੁਸੀਂ ਕੁੱਟ ਕੁੱਟ ਕੇ ਭਜਾ ਵੀ ਜਾਂਦੇ ਹੀ ਨਹੀਂ ਹੈਗੇ ਤਾਂ ਨਿਕਲੋ ਇੱਥੋਂ, ਤਾਂ ਜਾਂਦੇ ਹੀ ਨਹੀਂ ਆਪਾਂ ਨਾ ਸਬਜ਼ੀ।
ਨਾ ਮੈਨੂੰ ਦੇ।
ਇਕੱਠੇ ਹੋ ਕੇ ਇੱਕ ਵਾਰ ਆਪਾਂ ਉੱਥੇ ਹਫ਼ਤਾ ਲਾ ਕੇ ਆਈਏ।
ਆਪਾਂ
ਤੂੰ ਮੈਂ
Thank you.
ਪਤਾ ਨਹੀਂ।
ਅੱਜ ਕੱਲ੍ਹ ਨਹੀਂ ਖਾਂਦੀ ਹੈਗੀ।
ਅੱਛਾ, ਫੇਰ?
ਨੀ ਭੈਣ ਜੀ, ਅੱਜ ਕੱਲ੍ਹ ਕਿਉਂ ਨਹੀਂ ਖਾਂਦੀ ਹੈਗੀ?
ਹਾਏ ਹਾਏ, ਨੀ ਭੈਣੇ, ਅੱਜ ਕੱਲ੍ਹ ਕਿਉਂ ਨਹੀਂ ਖਾਂਦੀ?
ਅੱਛਾ ਅੱਛਾ, ਫੇਰ ਅੱਗੇ?
ਪਤਾ ਨਹੀਂ।
ਅੱਗੇ ਨਿੱਕੀ ਜਿਹੀ ਪੀਜੇ ਤੇ
ਮੋਟੀ ਹੁੰਦੀ ਜਾਂਦੀ ਨਿੱਕੀ ਜਿਹੀ ਨੀਚੇ ਤੇ।
ਮੋਟੀ ਹੁੰਦੀ ਜਾਂਦੀ।
ਹੋਰ ਝੁੱਡੂ ਵਾਲੀ ਸੁਣਾ ਦੇ।
ਝੁੱਡੂ ਵਾਲੀ
ਨਹੀਂ ਆਉਂਦੀ ਨਹੀਂ।
ਝੁੱਡੂ ਵਾਲੀ ਸੁਣਾ ਦੇ।
ਮੈਂ ਗਈ ਸੀ ਮੇਲੇ, ਝੁੱਡੂ ਪਿੱਛੇ ਪਿੱਛੇ ਆ ਗਿਆ। ਅੱਛਾ, ਮੈਂ ਗਈ ਸੀ
ਆਹ ਕੱਲ ਕੱਢਣੇ ਲੱਗੇ ਸੀ ਆਹ ਅਸੀਂ।
ਪਿੱਛੇ ਆ ਗਿਆ।
ਕੱਢਣੇ ਲੱਗੇ ਸੀਗੇ।
ਮੈਂ ਗਈ ਸੀ ਮੇਲੇ, ਝੁੱਡੂ ਪਿੱਛੇ ਪਿੱਛੇ ਆ ਗਿਆ।
ਉਰੇ ਨੂੰ ਆ ਜਾ।
ਮੈਂ ਖਾਂਦੀ ਸੀ ਖਿੱਲਾਂ, ਝੁੱਗੂ ਗੋਲ ਗੱਪੇ ਖਾ ਗਿਆ। ਮੈਂ ਖਾਂਦੀ ਸੀ ਖਿੱਲਾਂ, ਝੁੱਗੂ ਗੋਲ ਗੱਪੇ ਖਾ ਗਿਆ।
ਨੀ ਫੇਰ ਕੀ ਹੋਇਆ ਭੈਣ ਜੀ?
ਅੜ
ਗਿਆ ਨੀ ਸੰਗ ਵਿੱਚ।
ਗੋਲ ਗੱਪਾ ਉਹਦੇ ਸੰਗ ਵਿੱਚ। ਆਏ ਨਹੀਂ ਕਹਿੰਦੀ, ਕਿੰਨਾ ਸੋਹਣਾ ਕਹਿੰਦੀ ਉਹ, ਫੇਰ ਕੀ ਹੋਇਆ ਭੈਣ ਜੀ?
ਵਾਲੀ ਵਧੀਆ ਕਹਿੰਦੀ ਹੈ ਟਿੱਡੀ ਜੀ।
ਫੇਰ ਕੀ ਹੋਇਆ ਭੈਣ ਜੀ?
ਐ ਭੈਣ ਜੀ।
ਅੜ ਗਿਆ ਨੀ ਸੰਗ ਵਿੱਚ ਇਹ ਗੋਲ ਗੱਪਾ।
ਅੜ ਗਿਆ ਨੀ ਗੋਲ ਗੱਪਾ।
ਉਹਦੇ ਸੰਗ ਵਿੱਚ।
ਨਹੀਂ, ਆਏ ਕਹੋ, ਫੇਰ ਕੀ ਹੋਇਆ ਭੈਣ ਜੀ? ਉਧਰ ਨੂੰ ਕਹੋ, ਉਹਨਾਂ ਨੂੰ ਉਰੇ ਖੜ ਕੇ ਕਹੋ।
ਚੱਲ ਦੁਬਾਰਾ ਚ ਹੀ ਸੁਣਾ ਦੇ ਸਾਰੀ ਬੋਲੀ।
ਦੁਬਾਰਾ ਸੁਣਾ ਦੋ।
ਮੈਂ ਗਈ ਸੀ
ਮੇਲੇ ਚ ਤੂੰ ਗੋਲ ਗੱਪੇ ਖਾ ਗਿਆ, ਮੈਂ ਖਾਂਦੀ ਖਿੱਲਾਂ, ਝੁੱਡੂ ਗੋਲ ਗੱਪੇ ਖਾ ਗਿਆ। ਨੀ ਫੇਰ ਕੀ ਹੋਇਆ ਭੈਣ ਜੀ?
ਕੀ ਹੋਇਆ ਭੈਣ ਜੀ?
ਅੜ ਗਿਆ ਨੀ ਉਹਦੇ
ਗੱਪਾ ਉਹਦੇ ਸੰਗ ਵਿੱਚ ਅੜ ਗਿਆ ਨੀ ਗੋਲ ਗੱਪਾ। ਕਿੰਨਾ ਸੋਹਣਾ
ਬਸ ਕਰੇ, ਬਸ ਹੋ ਗਿਆ।
ਉਹ ਤਾਂ ਫੋਨ ਚ ਨੂੰ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ
ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਚੱਲ ਫਿਰ, ਚੱਲ ਫਿਰ ਹੁਣ ਆਏਂ ਦੱਸ ਦੇ ਉਹਨਾਂ ਨੂੰ, ਉਹਨਾਂ ਨੂੰ ਆਏਂ ਕਹਿ ਕਿ ਗਾਇਸ, ਕਿਹੜੀ ਮਾਮੀ ਕੋਲ ਜੀ ਲੱਗਿਆ? ਉਧਰ ਦੱਸੋ।
ਪੁੱਛ ਦੇ ਕਿਹੜੀ ਮਾਮੀ ਕੋਲ ਜੀ ਲੱਗਿਆ?
ਤੋਤੇ ਵਾਲੀ ਮਾਮੀ ਕੋਲ।
ਤੋਤੇ ਵਾਲੀ ਮਾਮੀ।
ਤੋਤੇ ਵਾਲੀ ਮਾਮੀ ਕਿਹੜੀ ਆ? ਹਾਏ ਮੇਰਾ ਪੁੱਤ, ਹਾਏ ਮੇਰਾ ਪੁੱਤ, ਤੇਰੇ ਜੀ ਲੱਗਿਆ ਮੇਰੇ ਪੁੱਤ ਦਾ?
ਮੈਂ ਕਿਹਾ ਉਧਰ ਨਹੀਂ ਲੱਗਿਆ। ਦੇਖੀ ਮੈਂ ਵੀਡੀਓ ਬਣਾਵਾਂ, ਉਹ ਆ ਗਿਆ ਕਲਾਧਾਰੀ ਬਾਬਾ। ਉਹ ਦੇਖੀ ਜਲੂਸ ਕੱਢਦਾ। ਇਹ ਘੱਟ ਸੀ।
ਕਾਲੇ ਮੇਰੇ ਕਹਿੰਦੇ ਜਲੂਸ ਕੱਢਤਾ, ਕਹਿੰਦੇ ਉਹ ਕਲਾਕਾਰੀ ਬਾਬਾ ਨੇ।
ਮੈਂ ਗਈ ਸੀ।
ਅਸੀਂ ਲੰਗਰ ਪਾਣੀ ਛਕ ਲਿਆ। ਅਸੀਂ ਲੰਗਰ ਪਾਣੀ ਛਕ ਲਿਆ ਜੀ। ਹੁਣ ਅਸੀਂ ਕੱਢ ਕੇ ਉਹਦੇ ਬਾਹਰ ਗੇੜਾ ਤੇ 9:45 ਹੋ ਗਏ। ਹੁਣ ਅਸੀਂ ਸੜਕ ਪਰੇ ਕੱਢੂਗੇ, ਬਾਹਰ ਨਹੀਂ, ਜ਼ਿਆਦਾ ਦੂਰ ਨਹੀਂ ਜਾਂਦੇ ਹੈਗੇ। ਅੱਜ ਤੁਹਾਨੂੰ ਬਾਹਰ ਮਿਲਾਉਂਦੇ ਆ ਅਸੀਂ ਮੌਸਮ ਬਾਹਰ ਤੇ ਫਰੈਸ਼ ਫਰੈਸ਼ ਮੌਸਮ 'ਚ ਜਾ ਕੇ ਆਉਂਦੇ ਆ, ਫਰੈਸ਼ ਫਰੈਸ਼ ਹਵਾ ਲੈ ਕੇ ਆਉਂਦੇ ਆ।
ਕਿਉਂਕਿ ਅਸੀਂ ਅੱਜ ਖਾਣਾ ਵੱਧ ਖਾ ਚੁੱਕੇ ਹਾਂ।
ਨੋ।
ਤਾਂ ਕਰਕੇ ਹੁਣ ਉਹਨੂੰ ਹਜ਼ਮ ਕਰ ਲੈਂਦੇ ਆ।
ਹਾਜ਼ਮ ਕਰਨ ਚੱਲੇ ਅਸੀਂ ਰੋਟੀ ਪਾਣੀ ਹੁਣ।
ਦੋ ਕੰਮ ਹੋ ਜਾਣਗੇ, ਨਾਲੇ ਸੈਰ ਹੋ ਜੂਗੀ।
ਜਦ ਤੱਕ ਕਹਿੰਦੇ ਸੀ ਭਾਬੀ ਆਉਣ ਦੇ ਰੋਟੀ।
ਹੈਂ,
ਭਾਬੀ ਹਟਦੇ ਨਹੀਂ ਸੀ, ਧੱਕੇ ਨਾਲ ਹੋਰ ਖਵਾਈ ਜਾਂਦੇ ਸੀ।
ਦੇਖ ਦੇਖ ਦੇਖ, ਧੱਕੇ ਨਾਲ ਨਹੀਂ ਖਲਾਈ ਗਾਇਸ ਮੈਂ ਵਿਚਾਰੀ ਨੂੰ। ਤਾਂ ਮੈਂ ਖਲਾਈ ਨਹੀਂ, ਧੱਕਾ ਤਾਂ ਮੈਂ ਕਰਿਆ ਨਹੀਂ, ਧੱਕਾ ਤਾਂ ਮੈਂ ਕਰਿਆ ਨਹੀਂ ਹੈਗਾ।
ਲੈ ਹੋਰ ਕਿਵੇਂ ਹੁੰਦੀ ਆ? ਉਹਦੇ ਮੈਨੂੰ ਪੈਕ ਕਰ ਦਿਓ।
ਕੱਲ ਨੂੰ ਮੈਂ ਕਰ ਦਾਂਗੇ ਧੱਕੇ ਵਾਲੀ।
ਹਾਂ, ਪੈਕ ਕਰ ਦਿਓ।
ਉਹ ਕੁੜੀ ਭਾਈ ਅਸੀਂ ਬਿਨਾਂ ਪ੍ਰਾਹੁਣੇ ਤੋਂ ਸੱਦ ਲਈ ਆਪਣੇ ਕੋਲ।
ਆਇਆ ਦਿੰਨੀ ਆ, ਦਿੰਨੀ
ਅਸੀਂ ਸੱਦਾਂਗੇ ਭਾਈ ਇਹਨੂੰ, ਪ੍ਰਾਹੁਣੇ ਦੇ ਨਾਲ ਵੀ ਸੱਦਾਂਗੇ,
ਲੈ ਕੇ ਆਈ ਆ।
ਫੇਰ ਮਿਲਾਵਾਂਗੇ ਤੁਹਾਨੂੰ।
ਫੇਰ ਤੁਹਾਨੂੰ ਮਿਲਾਵਾਂਗੇ। ਅਸੀਂ ਕਰਾਂਗੇ ਰੋਟੀ। ਇਹ ਤਾਂ ਹੁਣ ਉਰੇ ਆਏ ਹੋਏ ਸੀ, ਮਾਮੀ ਜੀ ਉਹਨਾਂ ਕੋਲ ਚੜੀ, ਤਾਂ ਕਰਕੇ ਫਿਰ ਮਿਲਣ ਆ ਗਈ ਤੇ ਆਉਂਦੀ ਨਹੀਂ ਸੀ। ਅਸੀਂ ਧੱਕੇ ਨਾਲ ਸੱਦੀ ਆ, ਅਸੀਂ ਕਿ ਆ ਸਕਦੇ ਆ ਤੇ ਬਾਕੀ ਜੀ ਤੁਹਾਨੂੰ ਆ ਸਕਦੇ ਆ।
ਕਰ ਦੂੰ ਮੰਮਾ।
ਤੁਹਾਨੂੰ ਮਿਲਦੇ ਆ ਫਿਰ ਹੁਣ ਅਸੀਂ ਬਾਹਰ ਜਾ ਕੇ। ਇੱਥੇ ਕਿਹੜਾ ਹੁੰਦੀ ਲਾਈਟਾਂ ਨਹੀਂ ਨਾ ਹੈਗੀਆਂ। ਭੂਤ ਲੱਗ ਰਹੇ ਹੈ, ਦਿਖਦਾ ਦੰਦੇ ਦਿਖਦੇ ਆ।
ਬੰਤੀ ਮੇਰਾ ਕੱਢ ਗਈ ਮੰਮਾ ਦੀ।
ਸੋਹਣੇ ਭੂਤ ਲੱਗ ਰਹੇ ਆ।
ਆਪਣੀ ਦੀਦੀ ਕੇ ਪਾਸ ਆ ਜਾਓ।
ਮੰਮਾ ਦੀ ਪਿੰਡ ਦਾ ਇੱਕ ਗੇੜਾ ਕੱਢ ਕੇ ਆਉਂਦੇ ਆ।
ਹਾਂ, ਹੋਰ ਪਿੰਡ ਦਾ ਨਹੀਂ ਕੱਢਣਾ ਹੋਈ।
ਵਾਹ,
10:30 ਹੋਏ ਪਏ ਆ, ਹੁਣ 10 ਵਜੇ ਪਏ ਆ ਨਾ।
ਕੋਈ ਨਾ।
ਉਹ ਵੱਧ ਹੋ ਗਿਆ ਟਾਈਮ ਮੈਨੂੰ ਲੱਗਦਾ ਹੈ।
ਹਾਂ, ਇਹ ਦੰਦੇ ਦੰਦ ਦਿਖਦੇ ਆ, ਮੈਂ ਕਿਹਾ ਦੰਦੇ ਦੰਦ ਦਿਖਦੇ ਆ। ਹਾਂ, ਹੁਣ ਚਾਨਣਾ ਜਿਹਾ ਆਉਣ ਲੱਗ ਗਿਆ ਸਾਰਿਆਂ ਦੇ।
ਆਹ ਮੇਰੇ ਹੈਲੋ ਗਾਇਸ,
ਅਸੀਂ 10:30 ਵਜੇ ਅਸੀਂ ਹੈ ਅਸੀਂ
ਕਰਨੇ ਕਰਦੇ Guys guys.
ਹੈਲੋ। ਹਾਂ,
ਹਾਏ ਤੇ ਭਾਬੀ ਦੀ ਰੀਸ ਕਰੀ ਜਾਂਦੀ ਆ।
ਤੂੰ ਭਾਬੀ ਦੀ ਤਾਂ ਰੀਸ ਕੀ ਕਰੀ।
ਹੈਲੋ ਗਾਇਸ।
ਮੈਂ ਤਾਂ ਕਹਿੰਦੀ ਵੀ ਨਹੀਂ ਹੈਲੋ ਗਾਇਸ, ਸ਼ਾਇਦ ਕਹਿੰਦੀ ਹੁੰਦੀ ਹੈਲੋ ਗਾਇਸ। ਹਾਂ, ਮੈਂ ਤਾਂ ਹੈਲੋ ਜੀ ਇਹ ਕਹਿੰਦੀ ਹੁੰਦੀ ਹਾਂ।
ਹਾਂ, ਸਾਈਜ਼ ਕਰ। ਹਾਂ
ਤੁਸੀਂ ਕਹਿੰਦੇ ਹੋ ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਹਾਂਜੀ ਅੱਜ ਫਿਰ ਤੁਸੀਂ ਕਿਵੇਂ ਹੋ ਸਾਰੇ?
ਹਾਂ, ਕੀ ਕਰਦੇ ਹੋ?
ਏਦਾਂ ਕਹਿੰਦੇ ਹੁੰਦੇ ਤੁਸੀਂ।
ਤੇ ਭਾਈ ਹਾਂ, ਹੁਣ ਨਹੀਂ ਹੁੰਦੀ।
ਪਹਿਲਾਂ ਤੁਸੀਂ ਨਰਵਸ ਜਿਹੇ ਹੋ ਜਾਂਦੇ ਸੀ, ਹੁਣ ਨਹੀਂ ਹੁੰਦੇ ਹੈਗੇ।
ਪਹਿਲਾਂ ਤਾਂ ਮੈਨੂੰ ਸਮਝ ਸੁੱਝਦਾ ਜਿਹਾ ਨਹੀਂ ਹੁੰਦਾ ਵੀ ਹਨਾ, ਹੁਣ ਤਾਂ ਪੈ ਜਾਂਦਾ ਫਰਕ।
ਹਾਂ,
ਉਹ ਹੌਲੀ ਹੌਲੀ ਫਰਕ ਪੈ ਜਾਂਦਾ।
ਇੱਥੇ ਤਾਂ ਤੇਰਾ ਪਿੰਡ ਸਾਹਮਣੇ ਉੱਧਰ ਨੂੰ ਫਿਰ ਉੱਧਰ ਨੂੰ ਗੇੜਾ ਲਾ ਲਾਂਗੇ।
ਚਲੋ ਬਸ ਮੇਰੇ ਤੋਂ ਨਹੀਂ ਇੰਨੇ ਲੱਗਣੇ, ਮੈਂ ਉੱਥੇ ਬੈਠ ਕੇ ਦੇਖੂੰਗੀ।
ਕਾਫੀ ਟਾਈਮ ਸਜਾਇਆ
ਕਹਿੰਦੀ ਆਏ ਮੈਂ ਉੱਥੇ ਬੈਠ ਕੇ ਦੇਖੂੰਗੀ, ਕਹਿੰਦੀ ਬੈਠ ਕੇ ਦੇਖੂੰਗੀ।
ਮੇਰੀ ਤਾਂ ਲੱਤ ਦੁਖਣ ਲੱਗ ਜਾਂਦੀ। ਹੋਰ ਭਾਬੀ,
ਬੈਠ ਹੀ ਜਾਓ ਫਿਰ ਉੱਥੇ।
ਆਹੋ ਉੱਥੇ ਬਹਿ ਜਾਣਾ। ਉਹ ਵੀ ਸੈਰ ਕਰਕੇ ਆਏ ਆ ਸੈਰ।
ਕੌਣ?
ਇੱਧਰ ਨੂੰ ਤਾਂ ਬਲਰ ਜਿਹੀ ਆਉਂਦੀ ਆ ਨਾ।
ਉਹ ਬਿਲਡਿੰਗ ਵਾਲਾ ਥੱਕ ਗਈ ਹੋਣੀ ਆ ਪੁੱਤ, ਹਨਾ?
ਉਹ ਗੁਆਂਢੀ ਸਾਡੇ? ਉਹ ਨਹੀਂ, ਉਹ ਉਹਨਾਂ ਨੇ ਹੁਣ ਉਹ ਬੰਦ ਕੀਤਾ ਹੋਊਗਾ।
ਹੁਣੇ ਕਰਿਆ ਵਾ।
ਵਰਕਸ਼ਾਪ ਆ ਨਾ ਉਹਨਾਂ ਦੀ। ਗੱਡੀਆਂ ਤੇ ਗੱਡੀਆਂ ਵੱਜੀ।
ਮੰਮਾ ਨੂੰ ਫੋਟੋ ਕਰਨਾ।
ਨਹੀਂ ਪੁੱਤ, ਮੈਂ ਕੋ ਆ ਦੇਖ,
ਨਹੀਂ, ਤੁਸੀਂ ਜਾਣਾ ਹੁਣ।
ਆ ਜਾ ਮਾਸੀ ਦੀ ਗੋਦੀ ਚੜ ਜਾ, ਆ ਜਾ ਮਾਸੀ ਦੀ ਗੋਦੀ ਚੜ ਜਾ।
ਆ ਦੇਖ, ਆ ਦੇਖੀ।
ਫਿਰ ਤੁਸੀਂ ਇੱਥੇ ਸਾਡੇ ਵੀ ਜਗ੍ਹਾ ਹੁੰਦਾ ਇੱਥੇ ਬੈਠ।
ਨੋ ਨੋ, ਆਪਾਂ ਉੱਥੇ ਚੱਲਦੇ ਹਾਂ ਆਪਣੇ ਘਰੇ,
ਆ ਜਾ ਮਾਸੀ ਦੀ ਗੋਦੀ।
ਆਪਾਂ ਉੱਥੇ ਚੱਲਦੇ ਹਾਂ।
ਕਿੰਨੀ ਵਧੀਆ ਹਵਾ ਚੱਲਦੀ ਆ, ਹਨਾ?
ਹਾਂ, ਹਜੇ ਤਾਂ ਦਿਲ ਗਰਮੀ ਆਈ ਵੀ ਨਹੀਂ।
ਮੈਂ ਕੋ ਹੈਲੋ ਕਹਿ ਦੋ ਭਾਬੀ, ਚੱਲਣਾ ਜਿਹਾ ਹੋਊਗਾ, ਮੈਂ ਇੱਕ ਵਾਰੀ ਹੈਲੋ ਕਰਾ ਦੂੰ।
ਹਾਂ, ਬੱਦਲ ਜਿਹਾ ਨਾ ਅੱਜ,
ਹੈਲੋ।
ਹੈਲੋ ਗਾਇਸ ਕਹਿ ਦੋ।
ਉਹ ਮੇਰੇ ਕੋ ਦਿਖਦਾ ਹੀ ਨਹੀਂ
Hello guys.
ਹਨੇਰਾ ਕਾਫੀ ਹੋ ਗਿਆ।
ਮੈਂ ਮੈਕੂ
ਕਿ ਮੈਂ ਮੇਕੂ। ਫਿਰ ਉਹ ਦੱਸ, ਉਹ ਕੀ ਕਹਿੰਦਾ
ਕਹਿ ਦੋ।
ਮੈਂ ਮੈਕੂ।
ਸੀ ਇਹ? ਉਹ ਕੀ ਕਹਿੰਦਾ ਸੀ? ਮੈਂ
ਮੈਂ ਕਿਊਟ ਬੱਚਾ।
ਮੈਂ ਤੋਤਾ।
ਉਹਦੇ ਉੱਤੇ ਦੋ ਵਾਰ ਡਿੱਗ ਗਿਆ।
ਹਾਂ।
ਸਾਗ ਕਾਲੀ ਮੱਕੀ ਦੀ ਰੋਟੀ।
ਹੋਰ ਵਿਚਾਰੀ।
ਹੈ।
ਹਾਂ, ਸਾਗ ਕਹਿੰਦੀ ਮੱਕੀ ਦੀ
ਅੱਛਾ।
ਸਾਂਦਾ ਸਾਗ
ਰੋਟੀ।
ਕਿਉਂ ਨਹੀਂ ਅੱਜ ਖਾਂਦੀ?
ਕਾਲੀ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ, ਗਿੱਚਕੀ ਪੀ ਕੇ ਨੇ ਮੋਟੀ
ਹਾਂ।
ਮੋਟੀ ਹੁੰਦੀ ਜਾਂਦੀ।
ਹੁੰਦੀ ਜਾਂਦੀ।
ਵਿੱਚ ਕੀ? ਹਾਂ।
Very good. ਤੂੰ ਫਿਰ ਮੇਰਾ ਕੀ ਆ? ਤੂੰ ਮੇਰਾ ਕੀ ਆ ਪੁੱਤ?
ਹੁਣ ਭਾਬੀ ਨੇ ਸਾਡੀ ਨੇ ਪਤਲੀ ਹੋਣਾ ਸੈਰ ਕਰ ਕਰਕੇ।
ਹੋਰ ਹੋਰ।
ਆ ਕਹਿੰਦੀ ਮੈਂ ਝੁੱਡੂ ਵਾਲੀ ਵੀ ਗਾਉਣੀ ਆ।
ਭਾਬੀ ਨੇ ਹੁਣ ਅੱਜ ਕਿਲੋ weight ਘਟਾ ਲੈਣਾ
ਭਾਬੀ
ਹਾਂ।
ਸੈਰ ਕਰ ਕਰਕੇ, ਕਿਤੇ ਵਧਾ ਹੀ ਨਾ ਲਵੇ
ਕਹਿੰਦੀ ਮੈਨੂੰ ਝੁੱਡੂ ਵਾਲੀ ਵੀ ਆਉਂਦੀ ਆ ਬੋਲੀ।
ਹੈ ਚੁੱਟੂ ਵਾਲੀ।
ਹੱਸ ਹੱਸ ਕੇ, ਹੈ ਕਿਤੇ ਵਧੇ ਨਾ ਜਾਵੇ ਹੱਸ ਹੱਸ ਕੇ।
ਹੈ। ਹਾਂ, ਹੱਸਦੇ ਤਾਂ ਆਪਾਂ ਰਹੀਦਾ ਹੀ ਆ।
ਚਲੋ ਵਧੀਆ।
ਕਿਹੜੀ ਨਹੀਂ ਚੱਲ
ਆਪਾਂ ਹੱਸਦੇ ਹੀ ਰਹੀਦਾ, ਹੱਸਦੇ ਹੀ ਵਧੀਆ।
ਹਾਂ, ਹੱਸਦੇ ਰਹਿੰਦੇ, ਹੱਸਦੇ ਹੀ ਵਧੀਆ, ਲੈ ਵੀ ਕੀ ਜਾਣਾ ਇੱਥੋਂ।
ਹਾਂ, ਬਹੁਤ ਔਖਾ ਭਾਈ ਦੁਖੀ ਹੋ ਕੇ ਤਾਂ।
ਅੱਜ ਕੱਲ੍ਹ ਦਾ ਸਮਾਂ ਇਹ ਹੈ ਜਿਹਾ ਕਿ ਹਰ ਲੋਕ ਟੈਨਸ਼ਨ 'ਚ ਹੀ ਜਾਂਦੇ ਨੇ, ਜਿੰਨਾ ਖੁਸ਼ ਰਹੋ
ਹੋਰ ਕੀ, ਸਹੀ ਗੱਲ ਆ।
ਆ
ਵਧੀਆ।
ਹਾਂ,
ਆ ਦੇ ਪਛਾਣਿਆ ਨੀ?
ਚਲੋ ਹੁਣ ਤੁਸੀਂ ਕੱਢੋ ਗੇੜੇ, ਮੈਂ ਤੁਹਾਨੂੰ ਬੈਠ ਕੇ ਦੇਖਦੀ ਹਾਂ।
ਮੈਂ ਆਪ ਥੱਕ ਗਈ।
ਸਾਰੇ ਜਾਣੇ।
ਮੈਂ ਕਿਹਾ ਤੂੰ ਮੇਰੇ ਕੀ ਆ ਛੋਨਾ ਪੁੱਤ?
ਦੇਖੋ ਜੀ ਸਾਡਾ ਪਿੰਡ ਅੱਜ ਬਾਹਰੋਂ ਦੇਖੋ
ਛੋਨਾ ਪੁੱਤ,
ਪਰੀ ਪਰੀ
ਤੁਸੀਂ, ਪੂਰੇ ਪਿੰਡ 'ਚ ਸੁੰਨ ਮਸਾਨ, ਸਾਰੇ ਲੋਕ ਸੋ ਗਏ ਪਰ ਅਸੀਂ ਉੱਲੂ ਜਾਗਦੇ ਹਾਂ।
ਪੜੀ ਆ ਤੂੰ ਮੇਰੇ?
ਅਸੀਂ ਉੱਲੂ ਜਾਗਦੇ। ਉੱਧਰ ਬਹਿ ਜਾ, ਇੱਧਰ ਬਹਿ ਜਾ, ਜਿੱਥੇ ਦਿਲ ਕਰਦਾ ਉੱਥੇ ਬੈਠ।
ਬਿੱਲ ਬਤੌਰੀਆਂ ਏ, ਬਿੱਲ ਬਤੌਰੀਆਂ ਏ।
ਆਪਣੀਆਂ ਹੀ ਨੇ, ਆਪਣਾ ਰਾਜ ਚੱਲਦਾ ਹੈ ਕੋ ਨਾ, ਆਪਣਾ ਰਾਜ ਚੱਲਦਾ, ਚਾਹੇ ਇੱਧਰ ਬੈਠ ਚਾਹੇ ਉੱਧਰ ਬੈਠ, ਆਪਣੀਆਂ ਹੀ ਨੇ।
ਹਾਂ ਆਹੋ।
ਆਈ ਆਪ ਉੱਧਰ ਚੱਲੀਏ।
ਇੱਕ ਮਿੰਟ, ਇਹਨੂੰ ਪੁੱਛੇਗਾ ਮਾਸੀ ਦਾ ਕੀ ਆ ਤੂੰ ਪਿਆਰਾ?
ਦੱਸ ਪੁੱਤ।
ਕੀ ਆ ਪੁੱਤ ਪਿਆਰਾ ਤੂੰ ਮੇਰਾ?
ਪਰੀ।
ਪੜੀ ਆ?
ਓ ਮਾਸੀ ਦੀ ਪਰੀ।
ਹਾਏ ਮੇਰੀ ਮਾਸੀ ਤੂੰ ਪੜੀ ਆ।
ਪ੍ਰਿੰਸੈਸ।
ਪ੍ਰਿੰਸੈਸ ਮੇਰੀ, ਕਿਊਟ ਪ੍ਰਿੰਸੈਸ, ਕਿਊਟ ਪ੍ਰਿੰਸੈਸ।
ਚੱਲ ਫਿਰ, ਚੱਲ ਚੱਲ ਫਿਰ ਮੇਰੀ ਗੱਲ ਸੁਣ, ਮੇਰੀ ਗੱਲ ਤਾਂ ਸੁਣ ਲਾ। ਫਿਰ ਹੁਣ ਆਪਾਂ ਨੂੰ ਪੁੱਤ ਨੂਰ ਦੇਖੂਗਾ, ਨੂਰ ਵਿਚਾਰੇ ਆਪਣਾ ਉੱਥੇ ਆ ਹਨਾ, ਐਂ ਕਹਦੇ ਕਿ ਨੂਰ ਮਿਸ you
ਹਾਂਜੀ। ਕਹਿ ਹੈਲੋ
ਦੀਦੀ।
ਦੀਦੀ,
ਦੀਦੀ।
ਹੈਲੋ ਦੀਦੀ।
ਕਿ ਨੂਰ ਦੀਦੀ ਹੈਲੋ,
ਕਿ ਮਿਸ ਕਰਦਾ ਦੀਦੀ ਨੂੰ? ਫੇ ਕਹਿ ਦੋ ਦੀਦੀ ਨੂੰ।
ਹੈਲੋ ਦੀਦੀ।
ਕਿ ਮਿਸ you ਕਹਿ ਪਹਿਲਾਂ।
ਮਿਸ you ਦੀਦੀ।
ਹਾਂ, ਕਿ ਅਸੀਂ ਆਉਣਾ ਨਹੀਂ ਹੈਗਾ, ਅਸੀਂ ਇੱਥੇ ਹੀ ਰਹੂੰਗੇ। ਕਿ ਤੂੰ ਮਿਸ ਕਰ ਗਈ, ਮਾਮੀ ਕੋਲ ਆਈਓ ਨਹੀਂ ਹੈਗੀ।
ਕਿਆ?
ਹੁਣ ਅਗਲੀ ਵਾਰ ਆਉਂਗੇ ਹਨਾ।
ਕਿ ਮੈਂ ਤਾਂ ਮਾਮੀ ਕੋਲ ਆ ਲਈ। ਹਾਂ, ਨੂਰ ਰਹਿ ਗਈ।
ਹਾਂ, ਮੈਂ ਕੋ ਕਿਹੜੀ ਕਲਾਸ ਚ ਹੋ ਗਿਆ, ਐਵੇਂ ਦੱਸ ਦੋ।
ਹੈਂ?
ਕੇਜੀ ਚ ਹੋ ਗਿਆ?
ਐਵਰਗ੍ਰੀਨ।
ਨਰਸਰੀ ਚ।
ਐਪਲ ਕਿਹੜੀ ਸਕੂਲ ਦਾ ਨਾਮ
ਐਵਰਗ੍ਰੀਨ ਚ।
ਐਵਰਗ੍ਰੀਨ ਚ ਪੜ੍ਹਦੀ ਸੀ ਨਾ ਪਹਿਲਾਂ।
ਅੱਛਾ, ਐਵਰਗ੍ਰੀਨ ਚ ਨਹੀਂ, ਕਲਾਸ ਕਿਹੜੀ ਚ ਹੋ ਗਿਆ ਪੁੱਤ?
ਨਰਸਰੀ ਚ।
ਨਰਸਰੀ।
ਅੱਛਾ, ਤੁਹਾਡਾ ਪਿੰਡ ਕਿਹੜਾ?
ਇੱਕ ਹੋਰ ਸੁਣ ਲਓ, ਇੱਕ ਹੋਰ ਸੁਣਾਉਂਗੀ।
ਦੱਸ ਦੇ ਮੈਨੂੰ, ਪਿੰਡ ਕਿਹੜਾ ਤੁਹਾਡਾ?
ਦਾਨੀ।
ਮਾਸੀ ਦਾ ਕਿਹੜਾ?
ਮਡਿਆਣੀ।
ਮਾਸੀ ਦਾ ਚੜੀ।
ਚੜੀ।
ਅੱਛਾ, ਸਹੁਰੇ ਕਿੱਥੇ ਆ?
ਸਾਰੇ ਆ।
ਕਿੱਥੇ?
ਆ ਨਹੀਂ ਕਿੱਥੇ ਆ? ਉਹ ਦੱਸਿਆ ਸੀ ਉਸ ਦਿਨ ਦੇ।
ਹੱਥ ਨਾਲ।
ਮਾਸਟਰ ਦਾ ਪਿੰਡ ਕਿਹੜਾ?
ਮਾਸੀ ਦਾ ਪਿੰਡ ਚੜੀ।
ਹਾਂ, ਚੜੀ ਛੋਰ ਪੇ।
ਹੱਥ ਨੇ
ਇਹਨਾਂ ਨੂੰ ਕੋਈ ਤੁਸੀਂ ਉਹ ਇੱਕ ਹੋਰ ਗੱਲ ਆਉਂਦੀ ਇਹਨੂੰ, ਉਹ ਮੈਂ ਕਿਹਾ ਸੁਣਾ ਨਿੱਕੀ ਜਿਹੀ ਮੁੰਨੀ।
ਹਾਂ, ਹੋਰ ਲੱਗੇ ਉਹ ਕੱਲ ਕਹਿੰਦੀ ਸੀ ਪਰ
ਨਿੱਕੀ ਜਿਹੀ ਮੁੰਨੀ, ਲਾਲ ਗੁਲਾਬੀ ਚੁੰਨੀ, ਪੈਰੀ ਉਹਦੇ ਬੂਟ, ਕਿੰਨਾ ਸੋਹਣਾ ਸੂਟ।
ਉਹ ਲੱਦ ਗਈ।
ਐ
ਨਰਸਰੀ ਵਿੱਚ ਪੜ੍ਹਦੀ ਆ, ਸਭ ਨੂੰ ਬਾਏ ਬਾਏ ਕਰਦੀ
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 ਆ।
ਐ।
ਆ। ਆਈ, ਚਲੋ ਕਿਸੀ ਕਰ ਦੋ ਸਾਰਿਆਂ ਨੂੰ। ਆਈ ਕਰ ਦੋ। ਹਾਂ, ਇੱਧਰ ਆਈ ਕਰ ਦੋ।
ਅਸੀਂ ਭਾਈ ਰੋਟੀ ਪਾਣੀ ਖਾ ਕੇ, ਰੋਟੀ ਖਾ ਜਾਣ ਲੱਗੇ ਹਾਂ
ਆਜਾ, ਆਜਾ।
ਅੱਜ ਜਾਓ, ਦੀਦੀ ਕੋਲ ਜਾਓ।
ਅਸੀਂ ਰਾਤ ਨੂੰ ਡੇਰਾ ਲਾਇਆ ਹੋਇਆ ਸੀ ਬਾਹਰ।
ਆਏ ਆਪਾਂ ਭੁੱਜ ਆਏ ਕਰੀਏ।
10, 10:30 ਵਜੇ ਸਾਡਾ ਡੇਰਾ ਬਾਹਰ ਆ।
ਸਾਰੇ ਲੋਕ
अब हम सड़क पे, फिर चलते हैं पार्टी पे। आजा चलो।
ਚਾਚੇ ਦਾ ਉਹ ਆ ਮੁੰਡਾ।
ਅੱਛਾ।
ਚਾਚੇ ਦਾ ਮੁੰਡਾ ਡੈਰੀ ਆ ਨਾ ਕਰੀ ਗਈ।
ਮੈਂ ਕਿਤੇ ਚੋਰੀ ਚੋਰੀ।
ਨਹੀਂ, ਇਹਨੇ ਛੋਟੇ ਨੇ ਡੈਰੀ ਕਰ ਲਈ।
ਨਹੀਂ, ਪਹਿਲਾਂ ਤਾਂ ਬੈਠੇ ਨਹੀਂ ਸੀ।
ਉਹ ਫਿਰ ਹੁਣ ਤੂੰ ਆਇਆ, ਦੁੱਧ ਛੱਡ ਕੇ ਆਇਆ ਹੋਊਗਾ।
ਇਹ ਬਸ ਹੁਣ ਤਾਂ ਉਧਰ ਨਹੀਂ ਦੇਖੀ ਜਾਂਦੀ, ਇੱਧਰ ਨੂੰ।
ਛੋਟਾ ਏ।
ਫਿਰ ਮੇਰੀ ਗੋਦੀ
ਆਂਟੀ ਦਾ, ਹਾਂ, ਕੁਆਰਾ ਹੈ।
ਆਇਆ ਵੀ ਭੂਤ ਆ ਡਰਾਇਆ।
ਛੋਟੇ ਨੇ ਡੈਰੀ ਕਰ ਲਈ, ਬੜੇ ਦਾ ਖੇਤੀ ਕਰਦਾ, ਫਾਰਮ ਪਾਇਆ ਹੋਇਆ ਇਹਨਾਂ ਨੇ ਗਾਵਾਂ ਦਾ। ਉਹ ਹੁਣ ਜਾ ਕੇ ਆਏ ਹੋਣਗੇ ਕਿਤੇ। ਚਲੋ ਅੰਦਰ ਜਾ ਕੇ ਅਸੀਂ ਮਿਲਾਂਗੇ, ਹੁਣ ਅਸੀਂ ਗੱਲਾਂ ਬਾਤਾਂ ਕਰ ਲਈਏ ਭਾਈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਰਾਤ ਮੈਂ ਵੀਡੀਓ the and ਨਹੀਂ ਸੀ ਕੀਤਾ ਹੈਗਾ। ਇਹ ਹੈਗਾ ਜੀ ਮਾਰਨਿੰਗ ਦਾ ਦਿਨ, ਮਤਲਬ ਕਿ ਦਿਨ ਹੈਗਾ ਸ਼ਨੀਵਾਰ ਦਾ। ਅਤੇ ਮਾਮਾ ਜੀ ਉਹਨਾਂ ਦੀ ਬੇਟੀਆਂ ਅੱਜ ਜਲਦੀ ਮਾਰਨਿੰਗ ਚਲੇ ਗਈਆਂ ਸੀਗੀਆਂ 7:30 ਵਜੇ, ਅਤੇ ਵੀਰ ਜੀ ਛੱਡ ਆਏ ਸੀਗੇ ਉੱਧਰੋਂ ਜਾ ਕੇ। ਅਤੇ ਇੱਥੇ ਦੇਖੋ ਰਾਤ ਦਾ ਮੀਂਹ ਪੈ ਰਿਹਾ ਸੀ ਅਤੇ ਹੁਣ ਪੈ ਰਹੇ ਸੀਗੇ ਗੜੇ, ਅਤੇ ਇੰਨੇ ਜ਼ਿਆਦਾ ਗੜੇ ਪੈ ਰਹੇ ਸੀ ਨਾ, ਮਤਲਬ ਕਿ ਧੁੱਪ ਦੇ ਵਿੱਚ ਵੀ ਪੈਣ ਲੱਗ ਗਏ ਸੀ, ਨਾਲ ਧੁੱਪ ਵੀ ਨਿਕਲ ਗਈ ਸੀਗੀ। ਅਤੇ ਇੱਥੇ ਲੱਗੇ ਹੋਏ ਸੀਗੇ ਅਵਿਜੋਤ ਹੋਣੀ ਇਕੱਠੇ ਕਰਨ, ਇੰਜੋਏ ਲੱਗੇ ਹੋਏ ਸੀਗੇ ਕਰਨ। ਅਤੇ ਮੇਰੀ ਤਬੀਅਤ ਖਰਾਬ ਹੋ ਚੁੱਕੀ ਆ, ਮੈਨੂੰ ਖਾਂਸੀ ਅਤੇ ਗਲਾ ਥੋੜ੍ਹਾ ਜਿਹਾ ਐਂ ਲੱਗਦਾ ਜਿਵੇਂ ਫੀਵਰ ਹੁੰਦਾ, ਇੱਦਾਂ ਥੋੜ੍ਹਾ ਜਿਹਾ ਲੱਗ ਰਿਹਾ ਹੈ। ਅਤੇ ਇੱਥੇ ਬਸ ਮੈਂ ਕਿਹਾ ਚਲੋ ਵੀ ਮੈਂ ਐਂਡ ਨਹੀਂ ਸੀ ਕੀਤਾ ਮਾਰਨਿੰਗ ਦਾ, ਵੀ ਮੈਂ ਹੁਣ ਐਂਡ ਕਰ ਦਿੰਦੀ ਹਾਂ ਹੈ ਨਾ ਵਲੋਗ ਦਾ। ਅਤੇ ਸਹਿਜ ਜਾਨੂੰ ਬਾਹਰ ਨਿਕਲਿਆ, ਦੇਖੋ ਕਿੰਨੇ ਤੇਜ਼ ਹੋ ਗਏ ਸੀਗੇ, ਬਹੁਤ ਜ਼ਿਆਦਾ ਤੇਜ਼ ਹੋ ਗਏ ਸੀਗੇ। ਅਤੇ ਮੀਂਹ ਨਹੀਂ ਸੀ ਪੈ ਰਿਹਾ, ਸਿਰਫ ਮੀਂਹ ਤਾਂ ਹਟ ਗਿਆ ਸੀਗਾ ਪੈ ਕੇ, ਕਿਉਂਕਿ ਸਵੇਰੇ ਸਵੇਰੇ ਪੈ ਰਿਹਾ ਸੀਗਾ, ਤਾਂ ਹੀ ਉਹ ਵੀ ਸਵੇਰੇ ਜਲਦੀ ਚਲੇ ਗਈਆਂ ਸੀਗੀਆਂ। ਫਿਰ ਵੀਰ ਜੀ ਨੂੰ ਤਾਂ ਕਹਿ ਲਿਆ ਸੀ ਉੱਧਰ, ਉਹਨਾਂ ਨੇ ਵੀ ਛੱਡ ਆਏ, ਉਹ ਵੀਰ ਜੀ ਆ ਗਏ ਸੀਗੇ, ਫਿਰ ਇੱਥੇ ਤੋਂ ਲੈ ਗਏ ਸੀਗੇ ਉਹਨਾਂ ਨੂੰ ਛੱਡਣ ਵਾਸਤੇ। ਅਤੇ ਇੱਥੇ ਨਾ ਸਿਰਫ ਗੜੇ ਹੀ ਗਿਰ ਰਹੇ ਸੀਗੇ, ਬਰਫ਼ ਪੈ ਰਹੀ ਸੀਗੀ ਅਤੇ ਉੱਪਰੋਂ ਤਾਂ ਇੰਨੀ ਸੋਹਣੀ ਲੱਗ ਰਹੀ ਸੀਗੀ ਗਿਰਦੀ ਬਹੁਤ ਜ਼ਿਆਦਾ, ਪਰ ਹੈ ਨਾ ਨੁਕਸਾਨ ਕਰਦੀ ਆ ਫਸਲਾਂ ਦਾ। ਹੁਣ ਤਾਂ ਇਹਨਾਂ ਦੀ ਜ਼ਰੂਰਤ ਵੀ ਨਹੀਂ ਹੈਗੀ ਅਤੇ ਹੁਣ ਤਾਂ ਚਲੋ ਨਾ ਵੀ ਪੈਣ ਤਾਂ ਚੰਗਾ ਏ। ਅਤੇ ਬਾਕੀ ਅੱਜ ਘਰ ਸੁੰਨਾ ਸੁੰਨਾ ਲੱਗ ਰਿਹਾ ਸੀਗਾ, ਕਿਉਂਕਿ ਕੱਲ੍ਹ ਦੀ ਰੌਣਕ ਲੱਗੀ ਹੋਈ ਸੀ। ਕੱਲ੍ਹ ਉਹ ਆ ਗਈਆਂ ਸੀਗੀਆਂ, 12 ਕੁ ਵਜੇ ਆ ਗਈਆਂ ਸੀਗੀਆਂ। ਅਤੇ ਕੱਲ੍ਹ ਦਾ ਇੰਨਾ ਦਿਲ, ਮਤਲਬ ਕਿ ਸਾਰਾ ਦਿਨ ਰੌਣਕ ਲੱਗੀ ਰਹੀ ਹੈ, ਰਾਤ ਨੂੰ ਲੱਗੀ ਰਹੀ ਹੈ। ਸਵੇਰੇ ਅੱਜ ਸਹਿਜ ਹੋਣੀ ਉੱਠ ਕੇ ਜਦੋਂ ਕਹਿਣ ਮੰਮਾ ਚਲੇ ਗਏ, ਕਹਿੰਦੇ ਮੰਮਾ ਦਿਲ ਨਹੀਂ ਲੱਗਦਾ ਵੀ ਭੂਜੀ ਹੋਣੀ ਚਲੇ ਗਏ। ਚਲੋ ਜੀ ਹੁਣ ਜਾਣਾ ਤਾਂ ਹੁੰਦਾ ਉਹਨੇ, ਕਿਉਂਕਿ ਉਹਨਾਂ ਨੇ ਵਿਚਾਰੀ ਨੇ ਆਪਣੇ ਸਹੁਰੇ ਵੀ ਜਾਣਾ। ਆਹ ਦੇਖੋ ਜੀ, ਸਿਰਫ ਇਕੱਲੇ ਗੜੇ ਦੇਖੋ ਬੜੇ ਬੜੇ ਗਿਰ ਰਹੇ ਸੀਗੇ, ਨੀਚੇ ਆ ਕੇ ਤਾਂ ਫੁੱਟ ਹੀ ਗਏ ਆ, ਉੱਪਰੋਂ ਤਾਂ ਇਕੱਲੇ ਹੀ ਗਿਰ ਰਹੇ ਸੀਗੇ। ਅਤੇ ਮੀਂਹ ਵਗੈਰਾ ਬਿਲਕੁਲ ਵੀ ਨਹੀਂ ਸੀਗਾ, ਨਾਲ ਧੁੱਪ ਵੀ ਨਿਕਲ ਗਈ ਸੀਗੀ, ਧੁੱਪਾਂ ਦੇ ਵਿੱਚ ਪੈ ਰਹੇ ਸੀਗੇ। ਤੁਸੀਂ ਵੀ ਦੱਸਿਓ ਕਿ ਆਹ ਦੇਖੋ ਧੁੱਪ ਨਿਕਲ ਗਈ, ਤੁਸੀਂ ਵੀ ਜ਼ਰੂਰ ਦੱਸਿਓ ਕਿੱਥੇ ਕਿੱਥੇ ਗੜੇ ਪਏ ਸੀਗੇ ਤੁਹਾਡੇ।
ਅਤੇ ਬਾਕੀ ਜੇ ਤੁਹਾਨੂੰ ਹੈ ਨਾ ਵਲੋਗ ਕੱਲ੍ਹ ਦਾ ਮੇਰੇ ਤੋਂ ਸ਼ੂਟ ਨਹੀਂ ਹੋਇਆ, ਸਵੇਰੇ ਤਾਂ ਮੈਂ ਕੋਈ ਕਰਿਆ ਹੀ ਨਹੀਂ, ਫਿਰ ਅਸੀਂ ਬਸ ਇੰਨੇ ਬਿਜ਼ੀ ਹੋ ਗਈਆਂ, ਅਸੀਂ ਆਪਣਾ ਹਾਸੀਆਂ ਖੇਡੀਆਂ ਕੀਤੀਆਂ ਹੈ ਨਾ, ਵੀ ਫੋਨ ਚੱਕਿਆ ਹੀ ਨਹੀਂ ਹੈਗਾ, ਯਾਦ ਹੀ ਨਹੀਂ ਰਿਹਾ ਵੀ ਵਲੋਗ ਬਣਾ ਲਈਏ। ਰਾਤ ਨੂੰ ਰੋਟੀ ਦੇ ਟਾਈਮ ਯਾਦ ਆਇਆ ਵੀ ਚਲੋ ਵਲੋਗ ਵੀ ਬਣਾ ਲੈਂਦੇ ਹਾਂ। ਅਤੇ ਫਿਰ ਸਹਿਜ ਨੇ ਬਣਾ ਲਿਆ ਉਹ ਵੀ ਰੋਟੀ ਖਾਂਦੇ ਖਾਂਦੇ। ਫਿਰ ਜ਼ਿਆਦਾ ਵਲੋਗ ਮੇਰੇ ਤੋਂ ਸ਼ੂਟ ਨਹੀਂ ਹੋਇਆ ਹੈਗਾ। ਬਾਕੀ ਜੇ ਤੁਹਾਨੂੰ ਅੱਜ ਦਾ ਵਲੋਗ ਵਧੀਆ ਲੱਗਿਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਲਾਈਕ ਕਮੈਂਟ ਜ਼ਰੂਰ ਕਰਿਓ। ਔਰ ਤੁਸੀਂ ਦੱਸਿਓ ਜੀ ਤੁਹਾਡੇ ਗੜੇ ਕਿੱਥੇ ਕਿੱਥੇ ਪਏ ਸੀ। ਦੇਖੋ ਮੀਂਹ ਨਹੀਂ ਸੀ ਪੈ ਰਿਹਾ, ਗੜਿਆਂ ਦੀ ਬਰਸਾਤ ਹੋ ਰਹੀ ਸੀ, ਉਹ ਵੀ ਧੁੱਪ ਦੇ ਵਿੱਚ। ਬਾਕੀ ਜੀ ਜੇ ਤੁਹਾਨੂੰ ਥੋੜ੍ਹਾ ਜਿਹਾ ਵੀ ਵਲੋਗ ਵਧੀਆ ਲੱਗਦਾ ਤਾਂ ਪਲੀਜ਼ ਸ਼ੇਅਰ ਅਤੇ ਕਮੈਂਟ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਲਾਈਕ ਕਮੈਂਟ ਨਾਲ ਸਾਡਾ ਉਤਸ਼ਾਹ ਵੱਧਦਾ ਏ, ਸਾਨੂੰ ਪਤਾ ਲੱਗਦਾ ਵੀ ਹਾਂ ਤੁਹਾਨੂੰ ਪਸੰਦ ਆ ਰਹੇ ਆ ਜਾਂ ਨਹੀਂ ਆ ਰਹੇ। ਬਾਕੀ ਜੀ ਇਹ ਵਲੋਗ ਦਾ ਹੁਣ ਆਪਾਂ ਅੱਜ ਇੱਥੇ ਹੀ ਕਰਦੇ ਐਂਡ। ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ ਵਲੋਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਔਰ ਲਾਈਕ ਸ਼ੇਅਰ ਕਮੈਂਟ ਕਰਨਾ ਵੀ ਨਹੀਂ ਭੁੱਲਣਾ। ਮਿਲਦੇ ਹਾਂ ਜੀ ਕੱਲ੍ਹ ਨੂੰ ਫਿਰ ਆਪਾਂ ਨਿਊ ਵਲੋਗ ਨਾਲ, ਨਵੀਂ ਸ਼ੁਰੂਆਤ ਨਾਲ। ਓਕੇ ਜੀ, ਬਾਏ ਬਾਏ, ਟੇਕ ਕੇਅਰ।